ਬਈ ਛੜੇ ਸਿਪਾਹੀ ਅੰਦਰ ਵੜ ਗਏ, ਰੰਨਾਂ ਵਾਲਿਆਂ ਨੂੰ ਬਣੀਆਂ। ਕੁੜਤੀ ਭਿੱਜ ਕੇ ਹਿੱਕ ਨਾਲ ਲੱਗ ਕੁੜਤੀ ਭਿੱਜ ਕੇ ਹਿੱਕ ਨਾਲ ਲੱਗੀ, ਸੁਰਮਾ ਹੋ ਗਿਆ ਡਲੀਆਂ। ਜਾਨ ਬਚਾ ਮਿੱਤਰਾ, ਹੁਣ ਜਿੰਦੜੀ ਨੂੰ ਬਣੀਆਂ। ਜਾਨ ਬਚਾ ਮਿੱਤਰਾ, ਹੁਣ ਜਿੰਦੜੀ ਨੂੰ ਬਣੀਆਂ। ਜਾਨ ਬਚਾ ਮਿੱਤਰਾ, ਹੁਣ ਜਿੰਦੜੀ ਨੂੰ ਬਣੀਆਂ। ਜਾਨ ਬਚਾ ਮਿੱਤਰਾ, ਹੁਣ ਜਿੰਦੜੀ ਨੂੰ ਬਣੀਆਂ।
ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾਂ, ਰਤੀ ਫਰਕ ਨਾ ਪਾਵਾਂ, ਜਿਹੜੀ ਗੱਲ ਤੂੰ ਕਹਿ ਦੇ
ਮੈਂ ਮੁਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ
ਮੈਂ ਮੁਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ। ਚੱਕ ਦਿਓ।
ਕਾਲੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾਂ, ਰਤੀ ਫਰਕ ਨਾ ਪਾਵਾਂ, ਤੇਰੀ ਨੇਕੀ ਦਾ ਜੱਸ ਦਿਹਾੜ ਚਲਾਵਾਂ,
ਤੇਰੀ ਨੇਕੀ ਦਾ ਜੱਸ ਦਿਹਾੜ ਚਲਾਵਾਂ, ਤੇਰੀ ਨੇਕੀ ਦਾ ਜੱਸ ਦਿਹਾੜ ਚਲਾਵਾਂ, ਤੇਰੀ ਨੇਕੀ ਦਾ ਜੱਸ ਦਿਹਾੜ ਚਲਾਵਾਂ।
ਤੂੰ ਤਾਂ ਵੀਰ ਭਲਾ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾਂ, ਰਤੀ ਫਰਕ ਨਾ ਪਾਵਾਂ, ਤੇਰੇ ਰੂਪ ਦੀਆਂ
ਪਰ ਪਰ ਮੁਖਾਂ ਚਲਾਵਾਂ, ਤੇਰੇ ਰੂਪ ਦੀਆਂ ਪਰ ਪਰ ਮੁਖਾਂ ਚਲਾਵਾਂ, ਤੇਰੇ ਰੂਪ ਦੀਆਂ ਪਰ ਪਰ ਮੁਖਾਂ ਚਲਾਵਾਂ, ਤੇਰੇ ਰੂਪ ਦੀਆਂ।
ਵੇ ਜੱਟਾ ਵੇ ਜੱਟਾ, ਮੈਨੂੰ ਲਾਈ ਦੇ ਦੁਪੱਟਾ, ਨਾਲੇ ਸੂਟ ਨਸਵਾਰੀ ਵੇ, ਗੋਰੇ ਰੰਗਾਂ ਨੇ ਜੱਟਾਂ ਦੀ
ਮੱਤ ਮਾਰੀ ਵੇ, ਗੋਰੇ ਰੰਗਾਂ ਨੇ ਜੱਟਾਂ ਦੀ ਮੱਤ ਮਾਰੀ ਵੇ, ਗੋਰੇ ਰੰਗਾਂ ਨੇ ਜੱਟਾਂ ਦੀ ਮੱਤ ਮਾਰੀ ਵੇ।
ਨੀ ਦੰਦ ਕੌਡੀਆਂ, ਬੁੱਲ ਪਤਾਸੇ, ਗੱਲਾਂ ਸਾਕਰ ਪਾਰੇ, ਨੀ ਸਹੇਲੀ ਤੇਰੀ ਬੱਚਾ ਨਾਗਦਾ, ਸਹੇਲੀ ਤੇਰੀ ਬੱਚਾ ਨਾਗਦਾ, ਬਿਨ ਛੇੜੇ ਡੰਗ ਮਾਰੇ, ਤੇਰੇ ਰੂਪ ਦੀਆਂ ਸ਼ਰਤਾਂ ਲਾਉਣ
ਕੁਆਰੇ, ਤੇਰੇ ਰੂਪ ਦੀਆਂ ਸ਼ਰਤਾਂ ਲਾਉਣ ਕੁਆਰੇ, ਤੇਰੇ ਰੂਪ ਦੀਆਂ ਸ਼ਰਤਾਂ ਲਾਉਣ ਤੇਰੇ ਰੂਪ ਦੀਆਂ।
ਨੀ ਚੁੱਲ੍ਹਿਆਂ ਤੇ ਨਾ ਪੱਕਦੀ ਰੋਟੀ, ਚੁੱਲ੍ਹਿਆਂ ਤੇ ਨਾ ਪੱਕਦੀ ਰੋਟੀ, ਗੈਸ ਮੈਨੂੰ ਲਿਆ ਦੇ ਵੇ। ਘੜਿਆਂ ਦੇ ਵਿੱਚ ਨਾ ਹੁੰਦਾ ਠੰਡਾ ਪਾਣੀ, ਫਰਿੱਜ ਮੈਨੂੰ ਲਿਆ ਦੇ ਵੇ। ਤੱਤੀਆਂ ਬਾਹਾਂ ਤੱਤੀਆਂ ਲੋਹਾਂ ਨੇ ਖਾ ਲੀਆਂ ਬਾਹਾਂ ਵੇ, ਤੱਤੀਆਂ ਲੋਹਾਂ ਨੇ ਖਾ ਲੀਆਂ ਬਾਹਾਂ, ਕੂਲਰ ਮੈਨੂੰ ਲਿਆ ਵੀ। ਇੱਕ ਵਾਰੀ ਹੋਰ ਮੰਨ ਲਾ, ਟਾਟਾ ਸੁਮੋ ਲਿਆ ਦੇ।
ਇੱਕ ਵਾਰੀ ਹੋਰ ਮੰਨ ਲਾ, ਟਾਟਾ ਸੁਮੋ ਲਿਆ ਦੇ। ਇੱਕ ਵਾਰੀ ਹੋਰ ਮੰਨ ਲੈ, ਟਾਟਾ ਸੁਮੋ ਲਿਆ ਦੇ। ਇੱਕ ਵਾਰੀ ਹੋਰ ਮੰਨ ਲੈ।
ਨੀ ਸੁਨੇ ਤੇ ਜਾਂਦੀ ਕੁੜੀਏ ਦਾ ਸੁਨੇ ਤੇ ਜਾਂਦੀ ਕੁੜੀਏ, ਗੇਰ ਤਾਂ ਆਉਂਦਾ ਅੜ ਗਿਆ ਨੀ ਤੇਰਾ ਹੀਰੋ ਹਾਂਡਾ, ਸਾਨੂੰ ਵੇਖ ਕੇ
ਖੜ ਗਿਆ ਨੀ ਤੇਰਾ ਹੀਰੋ ਹਾਂਡਾ, ਸਾਨੂੰ ਵੇਖ ਕੇ ਖੜ ਗਿਆ ਨੀ ਤੇਰਾ ਹੀਰੋ ਹਾਂਡਾ, ਸਾਨੂੰ ਵੇਖ ਕੇ ਖੜ ਗਿਆ ਨੀ ਤੇਰਾ ਹੀਰੋ ਹਾਂਡਾ, ਸਾਨੂੰ ਵੇਖ ਕੇ ਖੜ ਗਿਆ ਨੀ ਤੇਰਾ ਹੀਰੋ।
ਘਰੇ ਸੀਗੇ ਉਹ ਮੈਂ ਕੰਮ
ਖੱਟਾ ਜੇਠ ਨੂੰ ਧੀ ਫਿਰੇ,
ਬੂੜੀ ਮਾਂ ਦਾ ਕੱਟਾ ਜੇਠ ਨੂੰ ਧੀ ਫਿਰੇ, ਬੂੜੀ ਮਾਂ ਦਾ ਕੱਟਾ ਜੇਠ ਨੂੰ ਧੀ ਫਿਰੇ, ਬੂੜੀ ਮਾਂ ਦਾ ਕੱਟਾ ਜੇਠ ਨੂੰ। ਮੈਨੂੰ ਕਹਿੰਦਾ ਤੂੰ ਸੂਟ ਨੀ ਪਾਉਂਦੀ, ਮੈਂ ਪਾ ਲਿਆ ਸਰਦਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ, ਖੱਟ ਕੇ ਲਿਆਂਦਾ ਲੱਡੂ। ਨੀ ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਨੀ ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਨੀ ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ।
ਨੀ ਪੜਦੀ ਸੀ ਵੇ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ, ਵੇ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ। ਸੀ ਵੇ ਜ਼ਾਲਮਾ ਤੁਰਦੀ ਠਾਕ ਮਰੋੜ ਸੀ ਵੇ ਜ਼ਾਲਮਾ, ਤੁਰਦੀ ਠਾਕ ਮਰੋੜ ਸੀ ਵੇ ਜ਼ਾਲਮਾ। ਜਦੋਂ ਜਵਾਨੀ ਦੋ ਸੀ ਵੇ ਜ਼ਾਲਮਾ, ਜਵਾਨੀ ਕੱਲੀ ਸੀ ਵੇ ਜ਼ਾਲਮਾ, ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਕਾਲਜ ਪੜ੍ਹਦੀ, ਜਦੋਂ ਜਵਾਨੀ ਕਾਲਜ ਪੜ੍ਹਦੀ, ਲਾਈਟੀ ਬੜੇ ਲਗਾਏ ਨੇ ਇਸ ਇਸ ਜਵਾਨੀ ਨੇ ਕਈ ਡੋਬੇ ਕਈ ਤਾਰੇ,
ਇਸ ਜਵਾਨੀ ਨੇ ਕਈ ਡੋਬੇ ਕਈ ਤਾਰੇ, ਇਸ ਜਵਾਨੀ ਨੇ ਕਈ ਡੋਬੇ ਕਈ ਤਾਰੇ, ਇਸ ਜਵਾਨੀ ਨੇ ਕਈ ਡੋਬੇ ਕਈ ਤਾਰੇ, ਇਸ ਜਵਾਨੀ ਨੇ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ।
ਨੀ ਜਦੋਂ ਜਵਾਨੀ ਚੜ੍ਹ ਕੇ ਜਵਾਨੀ ਨੇ ਦੂਜੇ ਵਰਗੇ।
ਬਾਰੀ ਬਰਸੀ ਖੱਟਣ ਗਏ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਕੀ ਖੱਟ ਕੇ ਲਿਆਂਦਾ, ਖੱਟ ਕੇ ਲਿਆਂਦੇ ਛੋਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ, ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ, ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ। ਚਲੋ।